ਕਰਾਂਗੇ ਵੱਡੀ ਗਿਣਤੀ 'ਚ 2000 ਨਵੀਆਂ ਭਰਤੀਆਂ ਦੀ ਤੇ ਕੌਣ-ਕੌਣ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦਾ, ਕੀ ਐਲੀਜੀਬਿਲਟੀ ਕ੍ਰਾਈਟੇਰੀਆ ਰਹੂਗਾ, ਸਾਰੀ ਕਿਸ ਤਰ੍ਹਾਂ ਤੁਸੀਂ ਤਿਆਰੀ ਕਰਨੀ ਹੈ, ਇੱਕ ਇੱਕ ਚੀਜ਼ ਜਿਹੜੀ ਤੁਹਾਡੇ ਨਾਲ ਜਿਹੜੀ ਇਹ ਮੈਂਸ਼ਨ ਕਰਨ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਵੀ ਪੰਜਾਬ ਸਰਕਾਰ ਦਾ ਹੁਣੇ ਹੀ ਕੈਬਨਿਟ ਮੀਟਿੰਗ ਦੇ ਵਿੱਚ ਇੱਕ ਐਲਾਨ ਕੀਤਾ ਗਿਆ ਕਿ 2000 ਨਵੀਆਂ ਪੋਸਟਾਂ ਆ ਗਈਆਂ। ਸੋ ਇਹ ਜਲਦੀ ਇਹਨਾਂ ਦਾ ਅਫੀਸ਼ੀਅਲ ਨੋਟੀਫਿਕੇਸ਼ਨ ਰਿਲੀਜ਼ ਹੋ ਜਾਣਾ, ਪਰ ਇਹਨਾਂ ਦਾ ਅਫੀਸ਼ੀਅਲ ਜਿਹੜਾ ਪੰਜਾਬ ਸਰਕਾਰ ਦਾ ਗਜ਼ਟ ਹੈ, ਉਹਦੇ ਵਿੱਚ ਕੀ ਦੱਸਿਆ ਗਿਆ, ਕਿੱਦਾਂ ਐਲੀਜੀਬਿਲਟੀ ਕ੍ਰਾਈਟੇਰੀਆ ਰਹੇਗਾ। 2000 ਜਿਹੜੀਆਂ ਪੋਸਟਾਂ PTI ਦੀਆਂ ਪੋਸਟਾਂ ਹੈਗੀਆਂ ਤੇ ਇਹਨਾਂ ਨੂੰ ਕੌਣ 12ਵੀਂ ਵਾਲੇ ਪਾਸ ਵਾਲੇ ਅਪਲਾਈ ਕਰ ਸਕਦੇ ਜਾਂ ਨਹੀਂ ਕਰ ਸਕਦੇ, ਉਹ ਸਾਰੀ ਗੱਲ ਦੱਸਣ ਜਾ ਰਹੇ ਹਾਂ। ਪਰ ਤੁਸੀਂ ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦੱਬ ਲਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਕਰ ਲਓ, ਕਿਉਂਕਿ ਇਨ ਫਿਊਚਰ 2025 'ਚ ਹੋਰ ਬਹੁਤ ਸਾਰੀਆਂ ਭਰਤੀਆਂ ਜਿਹੜੀਆਂ 12ਵੀਂ ਪਾਸ, 10ਵੀਂ ਪਾਸ ਆਉਣ ਵਾਲੀਆਂ ਜਾਂ ਗ੍ਰੈਜੂਏਸ਼ਨ ਪਾਸ ਜਾਂ ਕਿਸੇ ਹੋਰ ਐਲੀਜੀਬਿਲਟੀ ਤੇ ਆਉਣ ਵਾਲੀਆਂ, ਉਹਨਾਂ ਦੀ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਸਟੀਕ ਮਿਲੇਗੀ। ਸੋ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਇਹ ਪੋਸਟਾਂ ਦਾ ਇਹ ਤੁਸੀਂ ਅਫੀਸ਼ੀਅਲ ਇੱਕ ਗਜ਼ਟ ਵੀ ਦੇਖ ਸਕਦੇ ਹੋ ਕਿ ਜਿਹੜਾ ਪੰਜਾਬ ਗਜ਼ਟ ਜਿਹੜਾ ਮਾਰਚ 7 2025, ਠੀਕ ਹੈ, ਇਹਦੇ ਵਿੱਚ ਲਿਖਿਆ ਵੀ ਜਿਹੜੀਆਂ ਇਹ ਪੋਸਟਾਂ ਨੇ ਫਿਜ਼ੀਕਲ ਦੇ ਅੰਡਰ ਜਿਹੜੀਆਂ ਆ ਰਹੀਆਂ ਨੇ, ਕਹਿੰਦੇ the candidate who have done plus 2 qualification with the at least 2 year diploma or certificate in the physical education at diploma in the physical education or certificate. ਸੋ ਇਹਦੇ ਵਿੱਚ ਵੀ ਪਲੱਸ 2 ਪਾਸ ਹੋਣ ਤੋਂ ਬਾਅਦ ਤੁਹਾਡਾ 2 ਸਾਲ ਦਾ ਡਿਪਲੋਮਾ ਇਹਦੇ ਵਿੱਚ ਹੋਣਾ ਚਾਹੀਦਾ ਫਿਜ਼ੀਕਲ ਦੇ ਵਿੱਚ, ਜਿਹਨੂੰ ਅਸੀਂ ਡੀਪੀਐਡ ਜਾਂ ਸੀਪੀਐਡ ਬੋਲ ਸਕਦੇ ਹਾਂ, ਠੀਕ ਹੈ। ਸੋ ਇਹ ਵਾਲੇ ਵੀ ਇੱਥੇ ਕੀ ਆ, ਅਪਲਾਈ ਕਰ ਸਕਦੇ ਆ ਇਸ ਪੋਸਟ ਨੂੰ, ਜੋ ਕਿ PTI ਦੀਆਂ 2000 ਪੋਸਟਾਂ ਆਉਣ ਜਾ ਰਹੀਆਂ। ਇਹਦੇ ਵਿੱਚ ਕ੍ਰਾਈਟੇਰੀਆ ਕੀ ਲਿਖਿਆ ਦੇਖੋ, physical eligibility, it is a qualified test which shall be comprise the five components. ਇਹਦੇ ਵਿੱਚ ਮੰਨ ਲਓ ਅੱਗੇ ਪੰਜ ਚੀਜ਼ਾਂ ਰੱਖੀਆਂ ਗਈਆਂ ਦੇਖੋ, ਜਿਹਦੇ ਵਿੱਚ ਫਿਜ਼ੀਕਲ ਵੀ ਹੋਏਗਾ, ਠੀਕ ਹੈ। ਤੁਸੀਂ ਦੇਖ ਲਓ ਨੀਚੇ ਮੈਂ ਤੁਹਾਨੂੰ ਦਿਖਾ ਦਿੰਦਾ। ਦੇਖੋ, ਮੇਲ ਵਾਸਤੇ ਸਭ ਤੋਂ ਪਹਿਲਾਂ ਜਿਹੜਾ ਫਿਜ਼ੀਕਲ ਇੱਧਰ ਰੱਖਿਆ ਗਿਆ ਮੇਲ ਵਾਸਤੇ ਆ ਦੇਖੋ 1 ਨੰਬਰ, 2, 3, 4, ਇਸ ਤਰ੍ਹਾਂ ਪੰਜ ਚੀਜ਼ਾਂ ਜਿਹੜੀਆਂ ਆਉਣਗੀਆਂ। ਸੋ ਇੱਥੇ ਮੇਲ ਵਾਸਤੇ ਦੇਖੋ ਵੀ 30 ਮੀਟਰ ਫਲਾਈਂਗ ਸਟਾਰਟ ਹੋਣਾ ਚਾਹੀਦਾ, ਠੀਕ ਹੈ। ਫੀਮੇਲ ਵਾਸਤੇ 30 ਮੀਟਰ ਲਿਖਿਆ ਸਪੈਸ਼ਲੀ ਹੈ ਨਾ, ਪਰ ਇਹਨਾਂ ਟਾਈਮ ਇੱਧਰ 5 ਸੈਕਿੰਡ ਹੈ, ਇੱਧਰ 5.80 ਸੈਕਿੰਡ ਹੈ, ਟਾਈਮ ਦਾ ਫਰਕ ਹੈਗਾ। ਸੋ ਸਟੈਂਡਰਡ ਬ੍ਰੌਡ ਜੰਪ ਜਿਹੜਾ ਇੱਥੇ ਰੱਖਿਆ ਗਿਆ ਵੀ ਮੇਲ ਵਾਸਤੇ 1.40 ਦਾ ਤੇ ਇੱਧਰ 1.20 ਦਾ ਰੱਖਿਆ ਗਿਆ। ਉਸ ਤੋਂ ਬਾਅਦ ਵਿੱਚ ਹੋਰ ਮੈਰਿਟ ਕਿੱਦਾਂ ਬਣਨੀ ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਸੋ ਪੇਪਰ ਕਿਹੜਾ ਹੋਣਾ ਉਹ ਵੀ ਗੱਲ ਕਰਦੇ ਆ। ਤੇ ਇਦੋਂ ਬਾਅਦ ਦੇਖੋ ਵੀ ਸ਼ਟਲ ਰਨਿੰਗ ਇਹਦੇ ਵਿੱਚ ਰੱਖੀ ਗਈ ਹੈ, ਠੀਕ ਹੈ। ਉਸ ਤੋਂ ਇੱਧਰ ਵੀ ਰੱਖੀ ਹੈ, ਫੀਮੇਲ ਵਾਸਤੇ ਥੋੜੀ ਜੀ ਜ਼ਿਆਦਾ ਟਾਈਮ ਦਿੱਤਾ ਗਿਆ, ਇੱਧਰ ਇਹਨਾਂ ਵਾਸਤੇ ਮੇਲ ਵਾਸਤੇ ਟਾਈਮ ਘੱਟ ਦਿੱਤਾ। ਉਹਦਾ ਬੈਂਡ ਐਂਡ ਰੀਚ ਦੀ ਗੱਲ ਇੱਥੇ ਹੋ ਗਈ, ਠੀਕ ਹੈ। ਸੋ ਇੱਥੇ ਤੁਸੀਂ 2 cm ਹੋ ਗਿਆ, ਇੱਥੇ ਇਹਨਾਂ ਦਾ ਵੀ ਫੀਮੇਲ ਦਾ ਵੀ 2 cm ਹੈ, ਬਰਾਬਰੀ ਰੱਖਿਆ ਗਿਆ। ਉਸ ਤੋਂ ਬਾਅਦ ਵੀ 1600 ਮੀਟਰ ਰਨਿੰਗ 8 ਮਿੰਟਾਂ ਦੇ ਵਿੱਚ ਹੈਗੀ ਹੈ ਮੇਲ ਵਾਸਤੇ, ਔਰ ਦੇਖਿਆ ਜਾਵੇ 1600 ਮੀਟਰ 9 ਮਿੰਟਾਂ 'ਚ ਹੈਗੀ ਹੈ ਫੀਮੇਲ ਵਾਸਤੇ, ਠੀਕ ਹੈ। ਸੋ ਇਹ ਐਲੀਜੀਬਿਲਟੀ ਕ੍ਰਾਈਟੇਰੀਆ, ਫਿਜ਼ੀਕਲੀ ਟੈਸਟ ਵੀ ਹੋਣਾ ਤੁਹਾਡਾ, ਠੀਕ ਹੈ, ਇਹਨਾਂ ਪੋਸਟਾਂ ਦੇ ਵਿੱਚ। ਸੋ ਬਾਕੀ ਉਸ ਤੋਂ ਬਾਅਦ ਵੀ ਜਿਹੜੀ ਮੈਰਿਟ ਅਸਲ ਦੇ ਵਿੱਚ ਦਾ ਜੇਕਰ ਮੰਨ ਲਓ ਵੀ ਕਿਸੇ ਸਟੂਡੈਂਟ ਕੈਂਡੀਡੇਟ ਲਈ ਜਿਹੜੀ ਸਭ ਤੋਂ ਜ਼ਰੂਰੀ ਗੱਲ ਆ ਉਹ ਵੀ ਪੇਪਰ ਹੈ, ਰਿਟਨ ਟੈਸਟ, ਠੀਕ ਹੈ। ਕਿਉਂਕਿ ਜਿਹੜੇ ਫਿਜ਼ੀਕਲ ਜੁੜੇ ਆ, ਫਿਜ਼ੀਕਲ ਵਾਲੇ ਫਿਜ਼ੀਕਲ ਟੈਸਟ ਸਭ ਕੁਝ ਕਰ ਲੈਣਗੇ, ਪਰ ਰਿਟਨ ਟੈਸਟ ਬਹੁਤ ਜ਼ਰੂਰੀ ਆ। ਤੁਸੀਂ ਦੇਖ ਸਕਦੇ ਹੋ ਵੀ ਇਹਦੇ ਵਿੱਚ ਕੀ ਰਹੇਗਾ।
ਇੱਥੇ ਜਿਹੜੇ ਕੰਬਾਈਨਡ ਮੈਰਿਟ ਬਣੇਗੀ, ਠੀਕ ਹੈ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਪ੍ਰੋਪਰ ਮੈਂ ਤੁਹਾਨੂੰ ਦੱਸ ਦਿੰਦਾ ਵੀ ਰਿਟਨ ਟੈਸਟ 70 ਨੰਬਰਾਂ ਦਾ ਟੈਸਟ ਹੋਏਗਾ ਰਿਟਨ ਟੈਸਟ, ਠੀਕ ਹੈ। ਬਹੁਤ ਜਲਦੀ ਤੁਹਾਡੇ ਨਾਲ ਚੈਨਲ ਤੇ ਜੁੜ ਜਾਓ ਵੀ, ਫੋਲੋ ਕਰ ਲਓ। ਰਿਟਨ ਟੈਸਟ ਕੀ ਕੀ ਆਉਣ ਵਾਲਾ ਸਭ ਕੁਝ ਉਹ ਵੀ ਡਿਸਕਸ ਕਰਾਂਗੇ ਜਦੋਂ ਅਫੀਸ਼ੀਅਲ ਨੋਟੀਫਿਕੇਸ਼ਨ ਆ ਜਾਏਗਾ ਪ੍ਰੋਪਰ। ਇਹ ਪੰਜਾਬ ਸਰਕਾਰ ਦੇ ਗਜ਼ਟ ਦੇ ਵਿੱਚ ਰੱਖਿਆ ਗਿਆ। ਉਸ ਤੋਂ ਬਾਅਦ ਇਹਨਾਂ ਨੇ ਵੀ 30 ਮਾਰਕਸ ਤੁਸੀਂ ਦੇਖਦੇ ਹੋ ਸਪੋਰਟਸ ਅਚੀਵਮੈਂਟ ਦੇ ਵਿੱਚ 30 ਮਾਰਕਸ ਲੱਗਣਗੇ, ਠੀਕ ਹੈ। ਮੰਨ ਲਓ ਜਿਨ੍ਹਾਂ ਨੇ ਸਪੋਰਟਸ ਦੇ ਵਿੱਚ ਏ ਗ੍ਰੇਡ ਆ ਉਹਨਾਂ ਦੇ 30 ਮਾਰਕਸ ਹੋਣਗੇ, ਠੀਕ ਹੈ। ਜਿਨ੍ਹਾਂ ਦੇ ਬੀ ਗ੍ਰੇਡ ਆ ਉਹਨਾਂ ਦੇ 25 ਮਾਰਕਸ ਹੋਣਗੇ, ਜਿਨ੍ਹਾਂ ਦਾ ਸੀ ਗ੍ਰੇਡ ਉਹਨਾਂ ਦੇ 10 ਮਾਰਕਸ, ਉਸ ਤੋਂ ਜਿਨ੍ਹਾਂ ਦਾ ਡੀ ਗ੍ਰੇਡ ਆ ਉਹਨਾਂ ਦੇ 5 ਮਾਰਕਸ ਲੱਗਣਗੇ, ਠੀਕ ਹੈ। ਸੋ ਟੋਟਲ 100 ਅੰਕਾਂ ਦਾ ਪੇਪਰ ਹੋਏਗਾ ਵੀ, ਟੋਟਲ ਕਿੰਨਾ 100 ਅੰਕਾਂ ਦਾ ਪੇਪਰ ਹੋਏਗਾ, ਇਸ ਦੇ ਵਿੱਚੋਂ ਹੀ ਮੈਰਿਟ ਬਣੇਗੀ। ਸੋ ਇਹ ਵੀ PTI ਦੀਆਂ 2000 ਅਸਾਮੀਆਂ, ਵੱਡੀ ਗਿਣਤੀ 'ਚ ਅਸਾਮੀਆਂ ਆ ਚੁੱਕੀਆਂ। ਸੋ ਇਹਨਾਂ ਵਾਸਤੇ ਤੁਸੀਂ ਜੇ ਤਿਆਰੀ ਕਰਨਾ ਚਾਹੁੰਦੇ ਚੈਨਲ ਨੂੰ ਫੋਲੋ ਕਰ ਲਓ ਵੀ, ਬਹੁਤ ਜਲਦੀ ਤੁਹਾਨੂੰ ਇੱਥੇ ਤਿਆਰੀ ਵੀ ਦੇਖਣ ਨੂੰ ਮਿਲੂਗੀ, ਠੀਕ ਹੈ। ਸੋ ਜੁੜੇ ਰਹੋ ਵੀ, ਹੋਰ ਵੀ ਪੰਜਾਬ 'ਚ ਆਉਣ ਵਾਲੀਆਂ ਨਵੀਆਂ ਭਰਤੀਆਂ ਵਾਸਤੇ ਤੁਹਾਨੂੰ ਜਿਹੜੀ ਜਾਣਕਾਰੀ ਮਿਲੂਗੀ, ਜ਼ਰੂਰ ਜੁੜੇ ਰਹਿਣਾ। ਧੰਨਵਾਦ, thank you.